ਜਮੀ ਸਟਾਰਟਿੰਗ 'ਚ, ਮਤਲਬ ਜਦੋਂ ਜ਼ਿੰਦਗੀ ਦਾ ਪਹਿਲਾ ਗਾਣਾ ਹੀ ਕੀਤਾ ਸੀ ਅਜੇ ਅਸੀਂ, ਉਹ ਗਾਣਾ ਜ਼ਿਆਦਾ ਹੀ ਗਲਤ ਹੋ ਗਿਆ ਸੀ ਬਾਈ ਤੇ ਬਹੁਤ ਸਾਡੇ ਮੁੱਕੀ ਬਹੁਤ ਫਿਰਨੀ ਸੀ, ਅਸੀਂ ਲੱਭੇ ਨਹੀਂ ਚਾਰ ਕ ਦਿਨ।
ਰਿਗਰੈਟ ਹੋਇਆ ਸੀ ਮਤਲਬ ਬਾਅਦ ਚੋਂ?
ਤੇ ਉਹ ਕੀ ਹੋਇਆ, ਮਤਲਬ ਮੈਂ ਸਟੂਡੀਓ ਗਿਆ, ਮੈਨੂੰ ਉਹ ਕਹਿੰਦਾ, ਜਿਹੜੇ ਮੁੰਡੇ ਨੇ ਮਿਊਜ਼ਿਕ ਕੀਤਾ ਸੀ, ਮੈਨੂੰ ਕਹਿੰਦਾ ਯਾਰ ਗਾ ਦੇ ਗਾ ਦੇ, ਕੁਛ ਨਹੀਂ ਹੁੰਦਾ। ਮੈਂ ਉਹਨੂੰ ਉੱਥੇ ਵੀ ਗਿਆ, ਮੈਂ ਕਿਹਾ ਯਾਰ ਬਾਈ ਵੀ ਯਾਰ ਆਪਾਂ ਹੋਰ ਗਾਣਾ ਕਰ ਲਈਏ। ਕਹਿੰਦਾ ਕੁਛ ਨਹੀਂ ਹੁੰਦਾ, ਜਿਹੜੇ ਗਾਣੇ ਤੇ ਮੁੱਦਾ ਬਣਦਾ ਹੁੰਦਾ, ਕਹਿੰਦਾ ਉਹ ਮੁੱਦੇ ਵਾਲੇ ਗਾਣੇ ਚੱਲਦੇ ਹੁੰਦੇ ਆ।
ਉਹਦਾ YouTube ਨਹੀਂ ਚੱਲਦੀ ਸੀ ਬਾਈ।
YouTube ਵੀ ਨਹੀਂ ਸੀਗੀ ਉਦੋਂ, ਸਾਈਟਾਂ ਤੇ ਗਾਣਾ ਪੈਂਦਾ ਹੁੰਦਾ ਸੀ।
ਉਹ ਤਾਂ ਅਸੀਂ ਡੀਜੇ ਪੰਜਾਬ ਮਿਸਟਰ ਜੌਲ ਇਹਨਾਂ ਦੇ ਚੱਲਦਾ ਸੀ।
ਮੈਂ ਬਾਈ ਉਹ ਗਾਣਾ ਡੱਬ ਕਰਿਆ, ਗਾਣਾ ਡੱਬ ਕਰਕੇ ਆਇਆ ਤੇ ਤਿੰਨ ਕੁ ਦਿਨ ਹੀ ਲੰਘੇ, ਚੱਲ ਪਿਆ ਕੰਮ, ਕਿੱਥੋਂ ਦਾ ਇਹ ਲੰਡੂ ਕਲਾਕਾਰ। ਇਹ ਭਾਈ ਮੈਂ ਉਹਨੂੰ ਫੋਨ ਲਾਇਆ ਬਾਈ ਜਿਹਨੇ ਮਿਊਜ਼ਿਕ ਕੀਤਾ ਸੀ, ਮੈਂ ਕਿਹਾ ਬਾਈ ਯਾਰ ਗਾਲਾਂ ਬਹੁਤ ਪਈ ਜਾਂਦੀਆਂ ਨੇ, ਤੇ ਫੇਸਬੁੱਕ ਨਵੀਂ ਨਵੀਂ ਜੀ ਚਲਾਉਣ ਲੱਗੇ, ਮੈਂ ਫੇਸਬੁੱਕ ਦੇ ਥੱਲੇ ਕਮੈਂਟ, ਤੇਰਾ ਪਿੰਡ ਦੱਸ ਕਿਹੜਾ, ਆ ਗਏ ਅਸੀਂ ਗੰਡਾਸੇ ਲੈ ਕੇ। ਤੇ ਮੈਂ ਕਿਹਾ ਯਾਰ ਬਾਈ ਗਾਲਾਂ, ਉਹ ਕਹਿੰਦਾ ਬਾਈ ਉਰਾਂ ਪਰਾਂ ਹੋ ਜਾ, ਕਹਿੰਦਾ ਬਾਈ ਮੈਨੂੰ ਪਤਾ ਲੱਗੀ ਐ ਉੜਦੀ ਉੜਦੀ ਖਬਰ ਵੀ ਤੇਰੇ ਵਾਰ ਚ ਤਾਂ ਧਰਨੇ ਵਾਲੇ ਆ ਰਹੇ ਨੇ, ਕਹਿੰਦਾ ਡੇਢ ਦੋ ਸੌ ਬੰਦਾ, ਇਹ ਨਹੀਂ ਪਤਾ ਪੰਜ ਦਿਨ ਨਾ ਹਿੱਲੇ। ਮੈਂ ਹੋਰ ਡਰ ਗਿਆ, ਮੈਂ ਕਿਹਾ ਮੰਮੀ ਬੰਦੇ ਆਈ ਜਾਂਦੇ ਨੇ, ਧਰਨਾ ਧੁਰਨਾ ਲੱਗੂਗਾ ਐ ਜੇ ਉਹ। ਤੇ ਉਦੋਂ ਬਾਅਦ ਬਾਈ ਫਿਰ ਮੈਨੂੰ ਕਿਸੇ ਬੰਦੇ ਨੇ ਕਿਹਾ, ਕਹਿੰਦਾ ਬਾਈ ਇਹ ਜਿਹਾ ਕੁਛ ਨਹੀਂ ਹੁੰਦਾ, ਕਹਿੰਦਾ ਜੇ ਆਪਾਂ ਨੂੰ ਕੋਈ ਬਾਹਲਾ ਲੱਗਿਆ ਵੀ ਮੁੱਦਾ ਬਣਦਾ, ਕਹਿੰਦਾ ਵੀ ਆਪਾਂ ਮਾਫੀ ਮੰਗ ਲਾਂਗੇ ਯਾਰ ਵੀ ਸਾਨੂੰ ਨਹੀਂ ਸਮਝ ਸੀ ਹਨਾ। ਫੇਰ ਬਾਈ ਮੇਰੀ ਮਾਤਾ ਨੇ ਤੇ ਮਤਲਬ ਘਰੇ ਡੈਡੀ ਉਹਨਾਂ ਨੇ ਕਹਿੰਦੇ ਵੀ ਪਹਿਲਾਂ ਤੂੰ ਸਾਨੂੰ ਸੁਣਾ ਦਿਆ ਕਰ ਗਾਣਾ, ਮਤਲਬ ਸਾਰਿਆਂ ਨੂੰ ਸੁਣਾ ਕੇ ਫੇਰ ਉਦੋਂ ਬਾਅਦ ਚੋਂ ਨਹੀਂ ਬਾਈ ਫੇਰ ਮੈਂ ਗਲਤੀ ਕੀਤੀ।